ਬਾਈ ਜਿਹੜਾ ਆ ਹਾਲੈਂਡ ਆ, ਆ ਸਾਹਮਣੇ ਤੁਸੀਂ ਦੇਖ ਸਕਦੇ ਹੋ, ਬਾਈ ਕੋਲੇ ਇਹ ਬਿਲਕੁਲ ਨਵਾਂ ਲੁੱਕ ਟਰੈਕਟਰ ਖੜਾ ਹੋਇਆ ਤੇ ਬਾਈ ਤੋਂ ਆਪਾਂ ਇਹਦੀ ਜਾਣਕਾਰੀ ਲੈਣੀ ਵੀ ਕਿਹੜਾ ਮਾਡਲ ਆ, ਕਿੰਨਾ ਬਾਈ ਪੈਸਾ ਮੰਗਦਾਗਾ, ਠੀਕ ਆ, ਤੇ ਬਾਈ ਕਿੰਨਾ ਇਹਦੇ ਵਿੱਚ ਡਿਸਕਾਊਂਟ ਦੇਊਗਾ। ਬਾਈ ਤੋਂ ਸਾਰੀ ਜਾਣਕਾਰੀ ਲੈਣੇ ਆ ਤੇ ਜਿਹੜੀ ਟਰੈਕਟਰ ਦੀ ਕੰਡੀਸ਼ਨ ਆ ਤੁਹਾਨੂੰ ਵੀਡੀਓ ਦੇ ਵਿੱਚ ਬਿਲਕੁਲ ਬਰੀਕੀ ਦੇ ਨਾਲ ਦਿਖਾਉਣੇ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਨੇ ਜੀ?
ਬਾ ਵਧੀਆ, ਠੀਕ ਠਾਕ, ਤੁਸੀਂ ਦੱਸੋ ਜੀ?
ਬਹੁਤ ਵਧੀਆ ਜੀ, ਕਿਰਪਾ ਵਾਹਿਗੁਰੂ ਦੀ।
ਜੀ ਹੁਣ ਬਾਈ ਜੀ ਟਰੈਕਟਰ ਬਾਰੇ ਜਾਣਕਾਰੀ ਦਿਓ ਜੀ, ਕਿਹੜਾ ਮਾਡਲ ਹੈ ਜੀ, ਕਿੰਨਾ ਤੁਸੀਂ ਮੰਗਦੇ ਹੋ, ਇਹਦਾ ਡਿਮਾਂਡ ਕਿੰਨੀ ਹੈ ਤੇ ਕਿੰਨਾ ਜਿਹੜਾ ਡਿਸਕਾਊਂਟ ਦਿਓਗੇ?
ਹਾਂਜੀ ਹਾਂਜੀ ਇਹ ਬਾਈ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਨਿਊ ਹਾਲੈਂਡ ਸਪੈਸ਼ਲ ਐਡੀਸ਼ਨ ਹੈ ਜੀ।
ਜੀ ਬਾਈ।
ਠੀਕ ਆ, ਸੱਤ ਲੱਖ ਨੱਬੇ ਹਜ਼ਾਰ ਆਪਾਂ ਡਿਮਾਂਡ ਕਰਦੇ ਹਾਂ ਜੀ।
ਜੀ।
ਜਿਹੜਾ ਬੰਦਾ ਆਪਣੀ ਵੀਡੀਓ ਵੇਖ ਕੇ ਆਊਗਾ, ਵੀਡੀਓ ਸ਼ੇਅਰ ਲਾਈਕ ਕਰਕੇ ਆਊਗਾ, ਉਹਦਾ ਆਪਾਂ ਪੂਰਾ ਮਾਣ ਤਾਣ ਕਰਾਂਗੇ, ਵੀਹ ਤੋਂ ਪੱਚੀ ਹਜ਼ਾਰ ਰੁਪਏ ਦਾ ਮਾਣ ਤਾਣ ਕਰਦੇ ਹਾਂ।
ਜੀ ਠੀਕ ਹੈ ਬਾਈ ਜੀ।
ਟਰੈਕਟਰ ਜਮਾਂ ਨਵਾਂ ਜੀ, ਕਿਤੇ ਕੋਈ ਰੰਗ ਪੇਂਟ ਦੀ ਆਪਣੀ ਗਾਰੰਟੀ ਹੈ ਜੀ, ਇੰਜਨ ਗੇਅਰ ਦੀ, ਸਾਰੇ ਕਾਸੇ ਦੀ, ਕਲਮ ਵੀ ਨਹੀਂ ਲੱਗੀ ਟਰੈਕਟਰ ਤੇ।
ਠੀਕ ਹੈ ਜੀ।
ਜੇ ਕੋਈ ਬੰਦਾ ਕਹੂਗਾ ਨਾ ਕਲਮ ਲੱਗੀ ਆ, ਉਹ ਵੀ ਨਹੀਂ ਲੱਗੀ।
ਜੀ ਜੀ ਬਾਈ।
ਇੱਕ ਬਾਰ ਬੀਕੇਟੀ ਦੇ ਟਾਇਰ ਆ ਚਾਰੇ ਨਵੇਂ ਚੜਵਾਏ ਹੋਏ ਆ ਜੀ ਵੀ ਕਮਾਂਡਰ ਦੇ।
ਜੀ।
ਮਗਰਲੀ ਜੋੜੀ ਆ ਸਤਾਰਾਂ ਵਾਲੀ ਆ ਜੀ, ਅਗਲੇ ਵੀ ਟੀ ਗੁੱਡੀ ਦੇ ਮਹਿੰਗੇ ਟਾਇਰ ਚੜਾਏ ਹੋਏ ਆ ਜੀ।
ਜੀ ਜੀ ਬਾਈ।
ਹਾਂਜੀ,
ਲੈ ਵੀ ਦਰਸ਼ਕੋ ਚੰਗੀ ਤਰ੍ਹਾਂ ਦੇਖ ਲਓ, ਟਾਇਰਾਂ ਦਾ ਜਿਹੜਾ ਚੌਂਕੜਾ ਵਗੈਰਾ ਬਿਲਕੁਲ। ਬਾਈ ਕਿੰਨੇ ਪੈਸੇ ਪੈਸੇ ਪਏ ਹੋਏ ਆ?
ਨਵਾਂ ਜੀ,
ਮੈਨੂੰ ਲੱਗਦਾ ਜਮੇ ਹੀ ਨਵੇਂ ਆ, ਹਨਾ ਜੀ?
ਨਵੇਂ ਆ, ਨਵੇਂ ਬਾਈ, ਨਵੇਂ।
ਜੀ ਜੀ ਠੀਕ ਹੈ ਜੀ। ਤੇ ਬਾਈ ਜੀ ਗੇਅਰ ਇੰਜਨ ਦੀ ਪੂਰੀ ਫੁੱਲ ਗਾਰੰਟੀ ਜੀ?
ਪੂਰੀ ਪੂਰੀ ਗਾਰੰਟੀ ਹੈ ਜੀ ਬਾਈ, ਬੰਦਾ ਚਲਾ ਕੇ ਵਾਹ ਕੇ ਲੈ ਜੇ, ਕੋਈ ਉਹ ਚੱਕਰ ਨਹੀਂ।
ਠੀਕ ਹੈ ਜੀ। ਜੀ ਲੈ ਵੀ ਦਰਸ਼ਕੋ
ਪਹਿਲੇ ਨਾਂ ਦਾ ਕੈਸ਼ ਦਾ ਟਰੈਕਟਰ ਆ ਬਾਈ।
ਜੀ।
ਹਾਂਜੀ, ਕਿਤੋਂ ਵੀ ਰੰਗ ਪੇਂਟ ਦੀ ਆਪਣੀ ਪੂਰੀ ਗਾਰੰਟੀ ਹੈ ਜੀ।
ਠੀਕ ਹੈ ਬਾਈ ਜੀ, ਠੀਕ ਹੈ ਜੀ। ਪਹਿਲੇ ਓਨਰ ਹੈ ਜੀ?
ਹਾਂਜੀ, ਫਸਟ ਓਨਰ ਹੈ ਜੀ।
ਜੀ ਜੀ। ਤੇ ਬਰਾੜ ਸਾਹਿਬ ਇਹਦਾ ਐਸੈਸਰੀ ਵਗੈਰਾ ਸਾਰਾ ਕੁਝ ਨਾਲ ਹੀ ਆ?
ਸਾਰਾ ਕੁਝ ਸਾਰਾ ਕੁਝ ਜਿਹੜਾ ਹੈਗਾ ਜੀ, ਸਾਰਾ ਕੁਝ ਤੁਹਾਡੇ ਸਾਹਮਣੇ ਲੱਗਿਆ ਹੋਇਆ ਜੀ।
ਜੀ ਠੀਕ ਹੈ ਜੀ। ਤੇ ਲੋਨ ਵਗੈਰਾ ਦਾ ਦੱਸੋ ਜੀ।
ਹਾਂਜੀ ਹਾਂਜੀ, ਲੋਨ ਵਗੈਰਾ ਵਗੈਰਾ ਵੀ ਹਾਂਜੀ, ਹੋ ਜੂ ਹੋ ਜੂ ਜੀ।
ਲੋਨ ਹੋ ਜਾਊਗਾ ਜੀ? ਠੀਕ ਹੈ ਜੀ। ਲਓ ਦਰਸ਼ਕੋ ਚੰਗੀ ਤਰ੍ਹਾਂ ਦੇਖ ਲਓ, ਬਿਲਕੁਲ ਸਾਫ਼ ਪਿਆ ਹੋਇਆ ਟਰੈਕਟਰ ਹੈ।
ਪੂਰਾ ਜੀ, ਰੰਗ ਪੇਂਟ ਦੀ ਆਪਣੀ, ਇੰਜਨ ਗੇਅਰ ਰੰਗ ਪੇਂਟ ਦੀ, ਸਾਰੇ ਕਾਸੇ ਦੀ ਆਪਣੀ ਪੂਰੀ ਗਾਰੰਟੀ ਹੈ ਜੀ।
ਜੀ ਜੀ ਤੇ ਜੀ ਬਾਈ।
ਟਾਇਰ ਨਵੇਂ ਆ, ਤੁਹਾਡੇ ਸਾਹਮਣੇ ਆ ਜੀ। ਸਤਾਰਾਂ ਵਾਲੇ ਚੜਵਾਏ ਹੋਏ ਆ ਮਗਰਲੇ, ਅੱਗੇ ਵੀ ਟੀ ਗੁੱਡੀ ਦੇ ਮਹਿੰਗੇ ਟਾਇਰ ਆ ਜੀ।
ਜੀ।
ਹਾਂਜੀ,
ਤੇ ਬਾਈ ਕਿੰਨੇ ਘੰਟੇ ਚੱਲਿਆ ਹੋਇਆ ਜੀ ਇਹ?
ਇਹ ਸਾਢੇ ਅੱਠ ਸੌ ਘੰਟਾ, ਨੌ ਸੌ ਘੰਟਾ ਚੱਲਿਆ ਹੋਇਆ ਜੀ।
ਠੀਕ ਹੈ ਜੀ।
ਹਾਂਜੀ,
ਸਾਢੇ ਅੱਠ ਸੌ ਨੌ ਸੌ ਘੰਟਾ ਜੀ।
ਹਾਂਜੀ ਹਾਂਜੀ ਬਾਈ,
ਠੀਕ ਹੈ ਬਾਈ ਜੀ। ਤੇ ਕਾਗਜ਼ ਪੱਤਰਾਂ ਦੀ ਓਕੇ ਹੈ ਜੀ ਜਮਾ?
ਪੂਰੀ ਪੂਰੀ ਗਾਰੰਟੀ, ਓਕੇ ਜਮਾਂ ਬਾਈ, ਓਕੇ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਲੈ ਵੀ ਦਰਸ਼ਕੋ ਸਟicker ਵਗੈਰਾ।
ਐਨਓਸੀ ਕਟਾ ਕੇ ਦੇਵਾਂਗੇ, ਉਸ ਤੋਂ ਬਾਅਦ ਬੰਦਾ ਪੇਮੈਂਟ ਕਰ ਦੇ ਭਲਾ, ਤਾਂ ਵੀ ਕੋਈ ਚੱਕਰ ਨਹੀਂ।
ਠੀਕ ਹੈ ਬਾਈ, ਠੀਕ ਹੈ ਜੀ।
ਹਾਂਜੀ,
ਲੈ ਸਟicker ਵਗੈਰਾ ਚੰਗੀ ਤਰ੍ਹਾਂ ਚੈੱਕ ਕਰ ਲਓ।
ਸਾਰਾ ਕੁਝ ਬਾਈ ਜਮਾਂ ਉਵੇਂ, ਰੰਗ ਪੇਂਟ ਦੀ, ਸਾਰੀ ਕਾਸ ਦੀ ਆਪਣੀ ਫੁੱਲ ਗਾਰੰਟੀ ਹੈ।
ਲਓ ਜੀ। ਲੈ ਵੀ ਹੁਣ ਆਹ ਟਰੈਕਟਰ ਦੀ ਜਾਣਕਾਰੀ ਦਿਓ ਜੀ।
ਹਾਂਜੀ, ਇਹ ਅੱਠ ਸੌ ਪਚਵੰਜਾ ਟਰੈਕਟਰ ਆ, ਵੀਹ ਮਾਡਲ ਹੈ ਜੀ, ਪੰਜਾਬ ਨੰਬਰ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਜੀ ਬਾਈ।
ਟਾਇਰ ਨਵੇਂ ਆ ਜੀ ਚਾਰੇ, ਨਵੇਂ ਚੜਵਾਏ ਵੇ ਆ ਜੀ।
ਜੀ ਜੀ ਜੀ। ਤੇ ਬਾਈ ਕਿੰਨੀ ਡਿਮਾਂਡ ਹੈ ਜੀ, ਕਿੰਨਾ ਡਿਸਕਾਊਂਟ?
ਠੀਕ ਹੈ, ਟਾਇਰਾਂ ਦਾ ਜਮਾਂ ਨਵੇਂ, ਟਾਇਰਾਂ ਦਾ ਬਿੱਲ ਵੀ ਮਿਲ ਜੂ ਬਾਈ, ਟਾਇਰ ਜਮਾਂ ਹੀ ਨਵੇਂ।
ਠੀਕ ਹੈ ਜੀ।
ਹਾਂਜੀ,
ਲਓ ਬਿਲਕੁਲ ਜੀ ਨਵੀਂ ਨਵੇਂ ਆ ਨਾ, ਬੰਬਲ ਵੀ ਨਹੀਂ ਹਜੇ ਉਤਰੇ।
ਨਵੇਂ ਜਮਾਂ ਨਵੇਂ ਬਾਈ, ਰੰਗ ਪੇਂਟ ਸਾਰਾ ਕੁਝ, ਜਰ ਗਲਾਵਟ ਕਿਤੇ ਕੁਝ ਵੀ ਨਹੀਂ, ਜਮਾਂ ਨਵੇਂ ਵਰਗਾ ਟਰੈਕਟਰ ਹੀ ਹੈ।
ਜੀ। ਤੇ ਬਾਈ ਜੀ ਕਿੰਨੀ ਡਿਮਾਂਡ ਹੈ ਜੀ?
ਛੇ ਲੱਖ ਸੱਠ ਹਜ਼ਾਰ ਡਿਮਾਂਡ ਕਰਦੇ ਆ।
ਛੇ ਸੱਠ ਜੀ।
ਹਾਂਜੀ,
ਤੇ ਬਾਈ ਜੀ ਫਿਰ ਮਾਨ ਤਾਨ ਕਿੰਨਾ ਕਰੋ?
ਮਾਨਤਾਨ ਕਰਾਂਗੇ, ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ ਪੂਰਾ ਮਾਨਤਾਨ ਕਰਾਂਗੇ ਜੀ, ਵੀਹ ਹਜ਼ਾਰ ਪੱਚੀ ਹਜ਼ਾਰ ਪੂਰਾ। ਕੈਸ਼ ਦਾ ਟਰੈਕਟਰ ਹੈ ਜੀ, ਪੰਜਾਬ ਨੰਬਰ ਆ।
ਠੀਕ ਹੈ ਜੀ।
ਫਸਟ ਓਨਰ ਟਰੈਕਟਰ ਹੈ ਜੀ।
ਫਸਟ ਓਨਰ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਇੱਕੋ ਹੱਥ ਚੱਲਿਆ ਲੱਗਦਾ ਜੀ?
ਇੱਕੋ ਇੱਕੋ ਹੱਥ ਬਾਈ, ਇੱਕੋ ਹੱਥ। ਤੁਸੀਂ ਦੇਖੋ ਕਿੰਨੀ ਸਮਾਈ ਪਈ ਹੈ ਟਰੈਕਟਰ ਦੀ।
ਹਨਾ ਜੀ?
ਹਾਂਜੀ ਹਾਂਜੀ।
ਇੰਜਨ ਵਗੈਰਾ ਬਿਲਕੁਲ ਸਾਫ਼ ਪਿਆ ਹੋਇਆ।
ਜਮਾ ਜਮਾ ਪੂਰਾ ਓਕੇ ਆ ਬਾਈ, ਇੰਜਨ ਗੇਅਰ ਸਾਰਾ ਕੁਝ।
ਜੀ ਜੀ। ਲੈ ਵੀ ਦਰਸ਼ਕੋ, ਚੰਗੀ ਤਰ੍ਹਾਂ ਆਪਾਂ ਤੁਹਾਨੂੰ ਬਰੀਕੀ ਨਾਲ ਦਿਖਾ ਦਿੰਨੇ ਆ ਤਾਂ ਕਿ ਕਿਸੇ ਨੂੰ ਸ਼ੱਕ ਸਵਾਲ ਨਾ ਰਹੇ ਜੀ।
ਹਾਂਜੀ। ਨਹੀਂ ਨਹੀਂ ਬਾਈ, ਕੋਈ ਆਪਣੀ ਗਾਰੰਟੀ ਤੇ ਬੰਦਾ ਟਰੈਕਟਰ ਲੈ ਜਾਏ, ਸੱਤ ਅੱਠ ਦਿਨ ਵਾਹ ਕੇ ਫਿਰ ਪੈਸੇ ਪੇਮੈਂਟ ਦੇ।
ਬੈਟਰੀ ਵਗੈਰਾ ਬਿਲਕੁਲ ਓਕੇ ਹੈ ਜੀ?
ਜਮਾਂ ਨਵੀਂ ਬੈਟਰੀ ਬਾਈ, ਤੁਸੀਂ ਕਹੋ ਤਾਂ ਮੈਂ ਖੋਲ ਕੇ ਦਿਖਾ।
ਬਾਈ, ਇਹਦਾ ਇੰਜਨ ਚੰਗੀ ਤਰ੍ਹਾਂ ਆਪਾਂ ਚੈੱਕ ਕਰਾ ਦਿੰਨੇ ਆ। ਲਓ ਜੀ, ਬਿਲਕੁਲ ਸਾਫ਼ ਇੰਜਨ ਪਿਆ ਹੋਇਆ ਹੈ ਨਾ ਜੀ?
ਦੇਖੋ ਬਾਈ, ਕਿਤੋਂ ਬਾਈ ਲੀਕਿੰਗ ਸ਼ੀਕਿੰਗ ਕਿਤੋਂ ਨਹੀਂ ਕੋਈ ਵੀ, ਆਪਣੀ ਸਾਰੀ ਗਾਰੰਟੀ ਹੈ।
ਠੀਕ
ਜਮਾਂ ਨਵਾਂ ਟਰੈਕਟਰ ਆ, ਤੁਹਾਡੇ ਸਾਹਮਣੇ ਆ, ਵੇਖ ਲਓ। ਵੀਹ ਮਾਡਲ ਇੰਨਾ ਸਾਫ ਟਰੈਕਟਰ ਹੋਣੇ ਨਹੀਂ।
ਜੀ ਬਾਈ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਆ ਟਰੈਕਟਰ।
ਪੂਰੀ ਪੂਰੀ ਸਾਫ ਹਾਲਤ ਦੇ ਵਿੱਚ।
ਜੀ ਬਾਈ, ਹੁਣ ਆਪਾਂ ਬੈਕ ਸਾਈਡ ਤੋਂ ਚੰਗੀ ਤਰ੍ਹਾਂ ਤੁਹਾਨੂੰ ਬਈ ਚੈੱਕ ਕਰਾ ਦਿੰਨੇ ਆ। ਲਓ ਜੀ,
ਸਾਰਾ ਇਹ ਅਸੈਸਰੀ ਨਾਲ ਆ, ਡੰਡਾ ਫੱਟੀ ਸਭ ਕੁਝ ਆ ਬਾਈ ਨਾਲ।
ਠੀਕ ਹੈ ਬਾਈ ਜੀ।
ਹਾਂਜੀ।
ਬਰਾੜ ਸਾਹਿਬ, ਇਹਦਾ ਐਂ ਦੱਸੋ ਬਾਈ,
ਹਾਂਜੀ ਬਾਈ।
ਇਹਦੇ ਕਾਗਜ਼ ਪੱਤਰ ਓਕੇ ਹੈ ਜੀ?
ਬਾਈ ਓਕੇ ਜਮਾ, ਕਾਗਜ਼ ਪੱਤਰ ਬੰਦੇ ਜਾਂ ਐਨਓਸੀ ਕਟਾ ਕੇ ਆਪਾਂ ਹੱਥ ਦੇ ਦੇ ਕੇ ਫਿਰ ਟਰੈਕਟਰ ਤੋਰਦੇ ਆ ਜੀ, ਕੋਈ ਗੱਲ ਨਹੀਂ।
ਠੀਕ ਹੈ ਬਾਈ, ਠੀਕ ਹੈ ਜੀ।
ਉਹ ਦੇਖੋ, ਆਪਣੇ ਹਾਲੈਂਡ ਦੀ ਆਵਾਜ਼ ਵੀ ਚੈੱਕ ਕਰ ਸਕਦੇ ਆ ਜੀ।
ਹਾਂ ਹਾਂ ਬਿਲਕੁਲ ਜੀ।
ਮਾਰਦਾ ਨਾ ਸੀਟੀਆਂ ਜੀ।
ਹਾਂ ਬਿਲਕੁਲ, ਗਾਹਕ ਲੱਗੇ ਖੜੇ ਆ। ਲੈ ਵੀ ਜਿਹੜਾ ਲੈਣ ਦਾ ਸ਼ੌਕੀਨ ਹੈਗਾ ਉਹ ਲੈ ਸਕਦਾ। ਆਵਾਜ਼ ਤੁਹਾਨੂੰ ਚੈੱਕ ਕਰਾ ਦਿੰਨੇ ਆ ਜੀ। ਲੈ ਵੀ ਹੁਣ ਆਪਾਂ ਚੱਲੇ ਆ ਨੈਕਸਟ ਟਰੈਕਟਰ ਤੇ। ਹਾਂ ਬਾਈ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਇਹ ਦੋ ਹਜ਼ਾਰ ਤੇਈ ਮਾਡਲ ਆ ਜੀ।
ਠੀਕ ਹੈ ਜੀ।
ਠੀਕ ਹੈ ਜੀ। ਇੰਜਨ ਗੇਅਰ ਦਾ ਜਮਾ ਓਕੇ, ਰੰਗ ਪੇਂਟ ਦਾ ਸਾਰਾ ਕੁਝ, ਨਾਲ ਦੇ ਟਾਇਰ ਆ ਜੀ ਇਹਦੇ।
ਜੀ ਅੱਛਾ ਜੀ।
ਹਾਂਜੀ।
ਕਿੰਨੇ ਪੈਸੇ ਆ ਵੀਰੇ ਇਹਦੇ ਟਾਇਰ ਹੁਣ ਪਏ ਹੋਏ?
ਇਹ ਬਾਈ ਪਚਾਨਵੇਂ ਪੈਸੇ ਕਰੀਬ ਪਏ ਆ ਜੀ, ਨੱਬੇ ਪਚਾਨਵੇਂ ਪੈਸੇ ਟਾਇਰ ਆ ਨਾਲ ਦੇ ਆ ਜੀ।
ਜੀ।
ਠੀਕ ਆ, ਰੰਗ ਪੇਂਟ ਤੁਹਾਡੇ ਸਾਹਮਣੇ ਆ ਜੀ, ਤੁਸੀਂ ਦੇਖ ਹੀ ਰਹੇ ਹੋ।
ਠੀਕ ਜੀ ਜੀ ਜੀ। ਤੇ ਬਾਈ ਜੀ ਕਿੰਨੀ ਡਿਮਾਂਡ ਹੈ ਜੀ, ਡਿਸਕਾਊਂਟ ਕਿੰਨਾ ਦਿਓਗੇ?
ਇਹ ਸੱਤ ਲੱਖ ਪੱਚੀ ਹਜ਼ਾਰ ਡਿਮਾਂਡ ਆ ਜੀ, ਪੂਰੇ ਦਾ ਦੇ ਦਾਂਗੇ ਸੱਤ ਦਾ ਜੀ।
ਪੂਰੇ ਸੱਤ ਦਾ ਜੀ?
ਹਾਂਜੀ
ਪੱਚੀ ਹਜ਼ਾਰ ਰੁਪਇਆ ਮਤਲਬ ਕਿ ਡਿਸਕਾਊਂਟ ਦੇ ਦਿਓਗੇ?
ਹਾਂਜੀ ਹਾਂਜੀ।
ਠੀਕ ਹੈ ਜੀ। ਲੈ ਵੀ ਦਰਸ਼ਕੋ, ਚੰਗੀ ਤਰ੍ਹਾਂ ਤੁਹਾਨੂੰ ਕੰਡੀਸ਼ਨ ਚੈੱਕ ਕਰਾ ਦਿੰਨੇ ਆ।
ਸਾਰੇ ਅਸੈਸਰੀਆਂ ਨਾਲ ਆ ਜੀ, ਡੰਡਾ ਪੱਟੀ।
ਜੀ ਜੀ।
ਠੀਕ ਆ, ਨਾਲ ਦੇ ਟਾਇਰ ਆ, ਤੁਸੀਂ ਦੇਖ ਸਕਦੇ ਹੋ ਕਿੰਨੇ ਪਏ ਆ ਸਾਫ ਬਈ ਸਾਰਾ ਕੁਝ।
ਪੈੜਦਾਨ ਬਿਲਕੁਲ ਓਕੇ ਪਏ ਹੋਏ ਆ। ਠੀਕ ਹੈ ਜੀ।
ਤੁਸੀਂ ਦੇਖੋ ਕਿਤੇ ਵੀ ਕੋਈ ਨਟ ਤੇ ਜਾਂ ਜਾਰ ਗਲਾਵਟ ਕਿਤੇ ਵੀ ਨਹੀਂ,
ਜੀ, ਮੀਟਰ ਵਗੈਰਾ ਐਨ ਸਾਫ਼ ਪਿਆ ਹੋਇਆ ਜੀ।
ਸਾਰਾ ਕੁਝ ਬਈ।
ਟਰੈਕਟਰ ਬਿਲਕੁਲ ਜੈਨੂਅਨ ਹਾਲਤ ਦੇ ਵਿੱਚ ਆ। ਮਰਗਾੜ ਵਗੈਰਾ ਚੰਗੀ ਤਰ੍ਹਾਂ ਚੈੱਕ ਕਰ ਲਓ।
ਦੇਖੋ ਦੇਖੋ ਚੰਗੀ ਤਰ੍ਹਾਂ ਬਈ, ਅੰਦਰੋਂ ਕਿਤੋਂ ਵੀ ਕੋਈ ਵੀ ਉਹ ਨਹੀਂਗਾ, ਡੈਂਟਿੰਗ ਪੇਂਟਿੰਗ ਹੋਈ ਵੀ ਨਹੀਂ, ਜਮਾ ਨਾਲ ਦਾ ਜਿਵੇਂ ਕੰਪਨੀ ਵੱਲੋਂ ਸਾਰਾ ਉਵੇਂ ਹੀ ਪਿਆ ਜੀ
ਜੀ ਬਾਈ। ਜੀ ਬਾਈ। ਤੇ ਬਾਈ ਜੀ ਕਾਗਜ਼ ਪੱਤਰ, ਗੀਅਰ ਦਾ ਕੰਮ ਓਕੇ ਹੈ ਜੀ?
ਸਾਰੇ ਕੁਝ ਬਈ ਆਪਣੀ ਗਾਰੰਟੀ ਜਮਾ ਜਮਾ ਬਈ, ਨਵਾਂ ਨਵਾਂ ਟਰੈਕਟਰ ਬਈ, ਇੱਕ ਪਾਸੇ ਨਵਾਂ ਟਰੈਕਟਰ ਠਾ ਲਿਆ, ਇੱਕ ਪਾਸੇ ਆਪਣਾ ਟਰੈਕਟਰ ਠਾ ਲਿਆ,
ਇੰਜਨ ਵਗੈਰਾ ਓਕੇ? ਜੀ ਜੀ, ਠੀਕ ਹੈ ਬਾਈ ਜੀ।
ਜਮਾ ਓਕੇ ਆ ਬਈ।
ਜੀ ਜੀ।
ਹਾਂਜੀ।
ਛਤਰੀ ਵਗੈਰਾ ਉੱਪਰ ਤੋਂ ਦੇਖ ਸਕਦੇ ਹੋ, ਬਿਲਕੁਲ ਵਧੀਆ ਪਈ ਹੋਈ ਆ।
ਤੇ ਨਵਾਂ ਨਵਾਂ ਟਰੈਕਟਰ ਵੀ ਆਪਾਂ ਇਹ ਵੀ ਨਹੀਂ ਕਹਿੰਦੇ ਨਵੇਂ ਵਰਗੀ ਕੰਡੀਸ਼ਨ, ਕਿਉਂਕਿ ਟਰੈਕਟਰ ਹੀ ਨਵਾਂ।
ਟਰੈਕਟਰ ਹੀ ਨਵਾਂ ਜੀ, ਸਹੀ ਹੈ ਜੀ।
ਲਓ ਜੀ,
ਜਿਹੜਾ ਬੰਦਾ ਆਪਣੀ ਵੀਡੀਓ ਦੇਖ ਕੇ ਉਹਦਾ ਪੂਰਾ ਮਾਣ ਤਾਣ ਕਰਾਂਗੇ ਬਾਈ।
ਠੀਕ ਆ ਬਾਈ ਜੀ। ਲਓ ਜੀ, ਤਾਂ ਕਿ ਕਿਸੇ ਨੂੰ ਕੋਈ ਸ਼ੱਕ ਸਵਾਲ ਨਾ ਰਹੇ ਜੀ। ਸਟਿੱਕਰ ਵਗੈਰਾ ਬਿਲਕੁਲ ਨਾਲ ਦੇ ਆ ਸਾਰਾ ਕੁਝ ਬਾਈ ਕਹਿੰਦਾ। ਲਓ ਬੱਬੂ ਬਾਈ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਜਿਹੜੀ ਟਰੈਕਟਰਾਂ ਬਾਰੇ ਜਿਹੜੀ ਜਾਣਕਾਰੀ ਉਹ ਵਧੀਆ ਦਿੱਤੀ ਆ। ਤੇ ਬਾਈ ਆਪਣਾ ਜਿਹੜਾ ਨੰਬਰ ਆ ਦਰਸ਼ਕਾਂ ਨਾਲ ਸ਼ੇਅਰ ਕਰ ਲਿਓ
ਹਾਂਜੀ ਬਾਈ, ਅਠਾਨਵੇਂ ਸੱਤ ਸੌ ਉਣਹੱਤਰ ਜੀ ਉਣਾਨਵੇਂ ਤਿੰਨ ਸੌ ਚੌਂਤੀ।
ਜੀ। ਠੀਕ ਆ ਬਾਈ ਜੀ, thank you, ਧੰਨਵਾਦ ਜੀ ਤੁਹਾਡਾ।
ਹਾਂਜੀ, ਓਕੇ ਬਾਈ।